ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਮਨਾ ਰਹੇ ਹਾਂ ਔਰ ਕੱਲ੍ਹ ਜਿਹੜਾ ਇੱਥੇ ਦੇ ਹਾਲਾਤ ਬਹੁਤ ਮਾੜੇ ਸੀ, ਪੰਜ ਪੰਜ ਛੇ ਛੇ ਫੁੱਟ ਘਾਹ ਸੀ ਇੱਥੇ, ਔਰ ਨਾਲੇ ਸਾਫ਼ ਸਫਾਈ ਕਰਾਈ, ਨਾਲੇ ਫਾਇਰ ਬ੍ਰਿਗੇਡ ਮੰਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜਲ ਲਿਆ ਕੇ ਜਿਹੜਾ ਉਹ ਇਸ਼ਨਾਨ ਕਰਾਇਆ। ਔਰ ਅੱਜ ਸੁਖਮਨੀ ਸਾਹਿਬ ਪੰਜ ਬਾਣੀਆਂ ਦਾ ਪਾਠ ਕਰਕੇ ਅਰਦਾਸ ਕਰਨ ਤੋਂ ਬਾਅਦ ਜਿਹੜਾ ਵਾ ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਕੇ ਬੇਜ਼ਬਾਨ ਪਰਿੰਦਿਆਂ ਨੂੰ ਛੱਡਿਆ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਅੱਜ ਜਨਮ ਦਿਹਾੜਾ ਮਨਾਇਆ ਗਿਆ ਕੰਪਨੀ ਬਾਗ ਦੇ ਵਿੱਚ। ਔਰ ਬੜੇ ਦੁੱਖ ਦੀ ਗੱਲ ਆ ਕਿ ਚੁਰਾਸੀ ਕਿੱਲਿਆਂ ਦੇ ਵਿੱਚ ਇਹ ਕੰਪਨੀ ਬਾਗ ਆ, ਕਰੋੜਾਂ ਰੁਪਈਏ ਸਰਕਾਰ ਇੱਥੋਂ ਕਮਾਉਣ ਡਈ, ਪਰ ਇਸ ਦੀ ਯਾਦਗਾਰ ਦੇ ਆਲੇ ਦੁਆਲੇ ਸਾਂਭ ਸੰਭਾਲ ਦੇ ਬੁਰੇ ਹਾਲਾਤ ਨੇ। ਔਰ ਕੁਝ ਵੀਰ ਮੇਰੇ ਇਹੋ ਜਿਹੇ ਆ ਜਿਹੜੇ ਡਰਾਮੇ ਕਰਨ ਲਈ ਇੱਥੇ ਫੋਟੋਆਂ ਖਿਚਾਉਣ ਲਈ, ਮੈਂ ਸਵੇਰ ਤੋਂ ਸ਼ਾਮਾਂ ਤੱਕ ਵੇਖੇ ਕਿ ਬੰਦੇ ਸਿਰਫ ਫੋਟੋਆਂ ਖਿਚਾਉਣ ਲਈ ਆਏ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਇੱਥੇ ਗੁਰਬਾਣੀ ਚੱਲ ਰਹੀ, ਪਾਠ ਹੋ ਰਿਹਾ, ਤੇ ਜੋੜਿਆਂ ਦੇ ਨਾਲ ਹੀ ਪਰਲੇ ਬੰਨੇ ਵੀਡੀਓ ਬਣਾ ਲਓ, ਕਦੀ ਇਹਨੂੰ ਬਣਾ ਲਓ। ਤੇ ਉਹਨਾਂ ਬੰਦਿਆਂ ਦੀ ਕਾਰਗੁਜ਼ਾਰੀ ਇੱਥੋਂ ਪਤਾ ਲੱਗਦਾ ਵੀ ਸਾਡੇ ਲੋਕਾਂ ਦੀ ਸੋਚ ਕੀ ਆ, ਕਿੱਡੀ ਵੱਡੀ ਸਾਡੀ ਹਿਸਟਰੀ ਸੀ ਸਿੱਖ ਕੌਮ ਦੀ, ਔਰ ਪੂਰੇ ਵਿਸ਼ਵ ਨੂੰ, ਪੂਰੇ ਵਰਲਡ ਨੂੰ ਦੱਸ ਦਿੱਤਾ ਮਹਾਰਾਜਾ ਰਣਜੀਤ ਸਿੰਘ ਨੇ ਵੀ ਸਿੱਖ ਰਾਜ ਕੈਸਾ ਰਾਜ ਹੁੰਦਾ। ਪਰ ਦੁੱਖ ਦੀ ਗੱਲ ਆ ਕਿ ਅੱਜ ਉਸ ਰਾਜ ਦੀਆਂ ਨੀਹਾਂ ਤੇ ਉਸ ਰਾਜ ਦੇ ਹਾਲਾਤ ਜਿਹੜੇ ਆ ਐਦਾਂ ਦੇ ਕਰ ਦਿੱਤੇ ਗਏ ਵੀ ਬੜੇ ਦੁੱਖ ਦੀ ਗੱਲ ਆ। ਚਲੋ ਦੇਰ ਆਏ ਦਰੁਸਤ ਆਏ, ਮੈਨੂੰ ਲੱਗਦਾ ਹੈ ਕਿ ਹੁਣ ਇਸ ਜਗ੍ਹਾ ਤੇ ਵੱਡਾ ਸੰਘਰਸ਼ ਵਿੱਢਣਾ ਪਊਗਾ ਤੇ ਫਿਰ ਹੀ ਇਹ ਜਿਹੜੀ ਪੁਰਾਤਨ ਵਿਰਾਸਤ ਆ ਬਚਾਈ ਜਾ ਸਕਦੀ ਆ। ਔਰ ਮੈਂ ਚਾਹੁੰਦਾ ਕਿ ਜਿਹੜੇ ਸਾਡੀਆਂ ਪੀੜ੍ਹੀਆਂ ਵਾ ਉਹ ਸਿਰਫ ਫੋਟੋਆਂ ਤੱਕ ਨਾ ਸੀਮਤ ਰਹਿਣ, ਉਹ ਮਹਾਰਾਜਾ ਰਣਜੀਤ ਸਿੰਘ ਦੀਆਂ ਯਾਦਗਾਰਾਂ ਨੂੰ ਜੇ ਅੱਜ ਬਚਾਉਣਗੇ, ਸਾਂਭਣਗੇ, ਤੇ ਫਿਰ ਹੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਇਹ ਵਿਰਾਸਤਾਂ ਨੂੰ ਸਾਂਭ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।